ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਪੇਜ ਤੇ। ਤੇ ਪਲੀਜ਼ ਤੁਸੀਂ ਆਹ ਬਲੌਗ ਸਾਰਾ ਜ਼ਰੂਰ ਦੇਖਿਓ। ਇਹ ਅਸੀਂ ਲੱਗੇ ਹਾਂ ਜੀ ਡੈਡੀ ਜੀ ਦਾ ਅੱਜ ਬਰਥਡੇ ਸੈਲੀਬ੍ਰੇਟ ਕਰਨ, ਤੇ ਤੁਸੀਂ ਐਂਡ ਤੱਕ ਬਲੌਗ ਜ਼ਰੂਰ ਦੇਖਿਓ ਪਲੀਜ਼। ਤੇ ਅਸੀਂ ਦਵਾਂਗੇ ਅੱਜ ਡੈਡੀ ਜੀ ਨੂੰ ਗਿਫਟ ਛੋਟਾ ਜਿਹਾ। ਤੇ ਬਾਕੀ ਦੋਸਤੋ, ਹੁਣ ਲੱਗੇ ਹਾਂ ਜੀ ਅਸੀਂ ਕੇਕ ਲੈਣ। ਕੇਕ ਲੈ ਕੇ ਅਸੀਂ ਜਾਵਾਂਗੇ ਜੀ ਪਿੰਡ। ਉਸ ਤੋਂ ਬਾਅਦ ਤੁਸੀਂ ਸਾਰਾ ਬਲੌਗ ਜ਼ਰੂਰ ਦੇਖਿਓ। ਲਓ ਜੀ, ਕੇਕ ਹੋ ਗਿਆ ਜੀ ਪੈਕ ਸਾਡਾ, ਹੁਣ ਅਸੀਂ ਚੱਲੇ ਜੀ। Thank you ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਕਿਉਂਕਿ ਮੈਂ ਲੱਕੀ ਹਾਂ ਜੀ ਜੋ ਮੈਨੂੰ ਇੱਦਾਂ ਦੇ ਹਸਬੈਂਡ ਮਿਲੇ। ਸੱਚੀ ਮੈਂ ਚਾਹੁੰਦੀ ਹਾਂ ਵੀ ਇੱਦਾਂ ਦੇ ਹਸਬੈਂਡ ਹਰ ਇੱਕ ਕੁੜੀ ਨੂੰ ਮਿਲਣ, ਹਰ ਇੱਕ ਕੁੜੀ ਨੂੰ ਇੱਦਾਂ ਦਾ ਜੀਵਨ ਸਾਥੀ ਮਿਲੇ ਜਿੱਦਾਂ ਦੇ ਮੈਨੂੰ ਮਿਲੇ ਆ। ਅਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਜੀ, ਕਿਉਂਕਿ ਇਹ ਮਤਲਬ ਹਰ ਇੱਕ ਚੀਜ਼, ਹਰ ਇੱਕ ਰੀਝ ਪੁਗਾਉਂਦੇ ਆ, ਕਿਉਂਕਿ ਮੇਰੇ ਮਨ ਦੀ ਇਹ ਰੀਝ ਸੀਗੀ ਵੀ ਮੈਂ ਆਪਣੇ ਪਾਪਾ ਦਾ ਬਰਥਡੇ ਮਨਾਵਾਂ, ਹੈ ਨਾ। ਇਹਨਾਂ ਨੇ ਸਪੋਰਟ ਕੀਤੀ ਅਤੇ ਮੈਂ ਲੱਗੀ ਹਾਂ ਮਨਾਉਣ। ਅਤੇ ਦੋਸਤੋ, ਅਸੀਂ ਪਹੁੰਚ ਗਏ ਜੀ ਪਿੰਡ, ਅਤੇ ਥੋੜ੍ਹੀ ਦੇਰ 'ਚ ਬਸ ਘਰ ਆਉਣ ਵਾਲਾ ਹੀ ਹੈ ਜੀ। ਤੁਸੀਂ ਬਲੌਗ ਨਾਲ ਬਣੇ ਰਹੋ। ਲੋ ਜੀ ਦੋਸਤੋ, ਹੁਣ ਆ ਗਿਆ ਜੀ ਸਾਡਾ ਘਰ। ਲੋ ਜੀ, ਪਹੁੰਚ ਗਏ ਜੀ ਅਸੀਂ ਪਿੰਡ ਹੁਣ, ਸੌਰੀ, ਘਰ ਪਹੁੰਚ ਗਏ ਜੀ। ਲੋ ਜੀ, ਇਹ ਆ ਗਿਆ ਜੀ ਸਾਡਾ ਘਰ, ਦੇਖੋ ਸਾਰੇ।
ਮੰਮੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਆਪਣੇ ਬੁਲਾਉਣਾ ਨਹੀਂ।
ਹੈਪੀ ਬਰਥਡੇ ਬੋਲੋ ਨਾਨੂ ਨੂੰ, ਹੈਪੀ ਬਰਥਡੇ।
ਡੈਡੀ ਸਤਿ ਸ਼੍ਰੀ ਅਕਾਲ ਜੀ।
ਆਇਆ।
ਹੈਪੀ ਬਰਥਡੇ ਤਾਂ ਕਿਹਾ ਨਹੀਂ।
ਸਾਹਿਬ ਕਹਿ ਦੇ ਤੂੰ ਵੀ।
ਸਾਹਿਬ ਨੇ ਤਾਂ ਕਹਿਤਾ, ਇਹ ਕਹਿੰਦਾ ਤਾਂ ਕਹਿੰਦਾ ਗੱਡੀ 'ਚ ਬੈਠਾ, ਕਹਿੰਦਾ ਮੈਂ ਤਾਂ ਰੌਲਾ ਪਾ ਦੇਣਾ ਜਾ ਕੇ।
ਪੁੰਨੀ ਨੇ ਗਿਆ, ਪੁੰਨੀ ਨੇ।
ਹੈਪੀ ਬਰਥਡੇ ਕਹਿ ਦੋ ਨਾਨੂ ਨੂੰ।
ਬਰਥਡੇ ਸਿੰਘ ਦੀ ਸੰਗ ਗਈ।
ਸਤਿ ਸ਼੍ਰੀ ਅਕਾਲ।
ਹੈਪੀ ਬਰਥਡੇ। ਚੀਚੀ ਕਿਆ ਖਾਣੀ ਹੈ?
ਇੱਕ ਅੱਜ ਗਰਮੀ ਬਹੁਤ ਜ਼ਿਆਦਾ ਸੀਗੀ। ਤੇ ਲੋ ਜੀ, ਅਸੀਂ ਲੱਗੇ ਹੁਣ ਕੋਲਡ ਡਰਿੰਕ ਪੀਣ। ਸਾਰੇ ਬੱਚੇ ਬੈਠੇ ਆ ਆਲੇ ਦੁਆਲੇ।
ਬੈਠੋ ਬੈਠੋ।
ਕਰਾ ਲਓ ਹੁਣ ਨਾਨੂ ਨੂੰ ਸਾਰੇ ਨਾ ਥੋੜਾ ਥੋੜਾ ਲਾ ਕੇ ਐਵੇਂ ਥੋੜਾ ਥੋੜਾ।
ਚੱਕ ਚੱਕ ਕੇ ਆਈ ਕੱਲੀ ਕੱਲੀ ਚਾਕਲੇਟ ਪਾ ਦੋ।
ਸਾਰੀ ਚਾਕਲੇਟ ਪਾ ਦੋ, ਸਾਰੀ ਪਾ ਦੋ।
ਚਮਚੇ ਨੂੰ ਰਹਿਣ ਦੋ, ਗੋਲ ਗੋਲ ਦੀ ਚਾਕਲੇਟ ਚੱਕ
ਹਾਂ, ਬਸ ਆਹੀ ਪਾ ਦੋ।
ਹਾਂ ਹਾਂ, ਚਾਕਲੇਟ ਪਾ ਦੋ।
ਹਾਂ, ਬਸ ਗੋਲ ਗੋਲ ਚਾਕਲੇਟ ਪਾ ਦੋ ਸਾਰੀ। ਰੱਖ ਦੇ ਪੁੱਤ ਇੱਥੇ।
ਤੁਸੀਂ ਫਿਰ ਇਹਨਾਂ ਦੇ ਮੂੰਹ 'ਚ ਪਾ ਦਿਓ।
ਅੱਜ ਵੀ ਅੱਜ ਸਾਰੇ ਬੱਚੇ ਨੂੰ ਬਾਹਲਾ ਹੀ ਚਾਅ ਸੀਗਾ ਕਿ ਡੈਡੀ ਜੀ ਦਾ ਬਰਥਡੇ ਆ। ਲਓ ਜੀ, ਇਹ ਮੇਰੀ ਸਿਸਟਰ ਹੈ ਜੀ ਤੇ ਉਹ ਲੱਗਿਆ ਮੂੰਹ ਮਿੱਠਾ ਕਰਵਾਉਣ। ਬੱਚਿਆਂ ਨੂੰ ਵੀ ਬਾਹਲਾ ਹੀ ਚਾਅ ਚੜ੍ਹਿਆ ਹੋਇਆ ਸੀਗਾ। ਇਹ ਮੇਰਾ ਛੋਟਾ ਬ੍ਰਦਰ ਹੈ ਜੀ ਤੇ ਬਹੁਤ ਚਾਅ ਸੀਗਾ ਜੀ ਸਾਨੂੰ, ਮਤਲਬ ਮੈਨੂੰ ਲੱਗਿਆ ਵੀ ਅਸੀਂ ਆਪਣੀ ਸੋਝੀ 'ਚ ਆ ਕੇ ਵੀ ਡੈਡੀ ਜੀ ਦਾ ਬਰਥਡੇ ਸੈਲੀਬ੍ਰੇਟ ਕੀਤਾ ਹੈ ਨਾ। ਤੇ ਇਹ ਮੇਰੇ ਮੰਮੀ ਨੇ ਜੀ। ਤੇ ਬਾਕੀ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵਲੌਗ ਕਿੱਦਾਂ ਦਾ ਲੱਗਿਆ। ਲਓ ਜੀ, ਹੁਣ ਆਪਾਂ ਲੱਗੇ ਹਾਂ ਜੀ ਡੈਡੀ ਜੀ ਨੂੰ ਗਿਫਟ ਦੇਣ ਤੇ ਤੁਸੀਂ ਦੇਖਿਓ, ਕਿਉਂਕਿ ਕਿਸੇ ਨੂੰ ਕਿਸੇ ਨੂੰ ਵੀ ਪਤਾ ਨਹੀਂ ਸੀਗਾ ਵੀ ਮੈਂ ਗਿਫਟ ਕੀ ਕਰਨਾ। ਮੈਂ ਡੈਡੀ ਨੂੰ ਬੋਲਿਆ ਕਿ ਤੁਹਾਡੇ ਲਈ ਮੈਂ ਬੈਗ ਲੈ ਕੇ ਆਈ ਹਾਂ ਇਹ, ਤੇ ਤੁਸੀਂ ਇਹਦੇ ਵਿੱਚ ਪੈਸੇ ਰੱਖ ਲਿਆ ਕਰਿਓ। ਤੇ ਬਾਕੀ ਹੁਣ ਡੈਡੀ ਲੱਗੇ ਆ ਜੀ ਗਿਫਟ ਖੋਲ੍ਹਣ ਤੇ ਬਾਕੀ ਤੁਸੀਂ ਵੀ ਦੇਖੋ ਗਿਫਟ ਚੋਂ ਕੀ ਨਿਕਲਦਾ ਏ। ਲਓ ਜੀ ਦੋਸਤੋ, ਗਿਫਟ ਵੀ ਮੈਂ ਹੀ ਓਪਨ ਕਰਨ ਲੱਗੀ ਹਾਂ ਤੇ ਦੇਖੋ ਤੁਸੀਂ ਕੀ ਨਿਕਲ ਰਿਹਾ ਏ ਵਿੱਚੋਂ ਗਿਫਟ ਦੇ। ਬੱਚੇ ਸਾਰੇ ਦੇਖ ਰਹੇ ਆ ਵੀ ਗਿਫਟ 'ਚ ਕੀ ਆ। ਇਹ ਜੀ ਮੈਂ ਪਾਇਆ ਜੀ ਡੈਡੀ ਜੀ ਨੂੰ ਕੜਾ, ਠੀਕ ਹੈ ਜੀ। ਬਹੁਤ ਮਨ ਨੂੰ ਮਤਲਬ ਸਕੂਨ ਮਿਲਿਆ ਵੀ ਹਾਂ, ਡੈਡੀ ਜੀ ਲਈ ਕੁਛ ਗਿਫਟ ਲੈ ਕੇ ਆਏ ਆ, ਹੈ ਨਾ। ਹੁਣ ਤੱਕ ਚਲੋ ਡੈਡੀ ਜੀ ਨੇ ਕੀਤਾ ਸਾਡਾ, ਹੈ ਨਾ, ਅਤੇ ਹੁਣ ਸਾਡਾ ਵੀ ਫਰਜ਼ ਸੀਗਾ ਵੀ ਅਸੀਂ ਵੀ ਡੈਡੀ ਜੀ ਲਈ ਕੁਛ ਕਰੀਏ। ਬਹੁਤ ਡੈਡੀ ਖੁਸ਼ ਹੋਏ ਅਤੇ ਮੈਨੂੰ ਵੀ ਬਹੁਤ ਜ਼ਿਆਦਾ ਖੁਸ਼।
ਲੋ ਜੀ ਦੋਸਤੋ।
ਅਤੇ ਹੁਣ ਬਾਠ ਸਾਹਿਬ ਆ ਗਏ ਜੀ, ਇਹ ਲੱਗਿਆ ਸੀ ਮੂੰਹ ਮਿੱਠਾ ਕਰਵਾਉਣ ਅਤੇ ਬੱਚਿਆਂ ਨੇ ਬਹੁਤ ਜ਼ਿਆਦਾ ਰੌਲਾ ਪਾਇਆ ਹੋਇਆ ਹੈ, ਨੱਠੇ ਭੱਜੇ ਫਿਰਦੇ ਆ ਜੀ। ਬਹੁਤ ਖੁਸ਼ੀ ਹੋਈ ਜੀ, ਬਹੁਤ ਜ਼ਿਆਦਾ, ਵੀ ਡੈਡੀ ਜੀ ਦਾ ਬਰਥਡੇ ਸੈਲੀਬ੍ਰੇਟ ਕੀਤਾ ਅਸੀਂ, ਹੈ ਨਾ। ਅਤੇ ਬਾਕੀ ਜੀ ਤੁਸੀਂ ਵੀ ਜ਼ਰੂਰ ਦੱਸਿਓ ਵੀ ਕਿਵੇਂ ਲੱਗਿਆ ਸਾਡਾ ਤੁਹਾਨੂੰ ਇਹ ਬਲੌਗ, ਅਤੇ ਬਲੌਗ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰਿਓ। ਅਤੇ ਹੁਣ ਚੱਲੇ ਆਂਗੇ ਅਸੀਂ ਵਾਪਸ ਘਰੇ।
ਸਾਨੂੰ ਦੋਏ ਜਣੇ ਰਾਤ ਲੈ ਕੇ ਆਉਂਗੇ ਚੰਗਾ।
ਅਤੇ ਉਹ ਮੇਰਾ ਬ੍ਰਦਰ ਖੜ੍ਹਾ ਜੀ, ਇਹ ਮੰਮੀ ਨੇ, ਤੁਸੀਂ ਦੇਖ ਹੀ ਲਏ ਪਹਿਲਾਂ ਵੀਡੀਓ 'ਚ।
ਚਲੋ ਠੀਕ ਹੈ, ਓਕੇ ਬਾਏ।
ਅਤੇ ਬਾਏ ਬਾਏ।
ਚਲੋ ਜੀ, ਓਕੇ ਜੀ, ਬਾਏ ਬਾਏ। ਲੋ ਜੀ, ਹੁਣ ਅਸੀਂ ਆ ਗਏ ਸੀਗੇ ਰਾਜੇ ਢਾਬੇ 'ਚ ਅਤੇ ਬੱਚੇ ਕਹਿੰਦੇ ਅਸੀਂ ਕੁਛ ਖਾਣਾ ਪੀਣਾ ਹੈ ਅਤੇ ਨਾਲੇ ਝੂਟੇ ਲੈਣੇ ਆ, ਅਤੇ ਅਸੀਂ ਥੋੜ੍ਹਾ ਇੰਜੋਏ ਕਰਨ ਲੱਗ ਗਏ ਹੋਰ ਵੀ ਚਲੋ ਬਾਹਰ ਆਏ ਹੋਏ ਹਾਂ, ਥੋੜ੍ਹਾ ਹੋਰ ਘੁੰਮ ਫਿਰ ਲਈਏ। ਅਤੇ ਬਾਕੀ ਦੋਸਤੋ, ਤੁਹਾਨੂੰ ਬਲੌਗ ਕਿੱਦਾਂ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਬਲੌਗ ਨੂੰ ਸ਼ੇਅਰ ਜ਼ਰੂਰ ਕਰਿਓ। ਅਤੇ ਅਸੀਂ ਲੱਗੇ ਵੇ ਹਾਂ ਜੀ ਹੁਣ ਇੰਜੋਏ ਕਰਨ। ਓਕੇ ਜੀ, ਬਾਏ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।